ਪੰਜਵੇਂ ਦਿਨ ਦੀ ਸਵੇਰ ਸੀਗੀ। ਲਾਹੌਰ ਦੇ ਸਿੱਖਾਂ ਨੇ ਪੰਜ ਦਿਨ ਆਪਣੇ ਘਰਾਂ ਵਿੱਚ ਅੱਗ ਨਹੀਂ ਬਾਲੀ। ਜੇ ਹਜ਼ੂਰ ਨੇ ਕੁਝ ਨਹੀਂ ਛਕਿਆ ਤੇ ਲਾਹੌਰ ਦੇ ਸਿੱਖਾਂ ਨੇ ਵੀ ਅੰਨ ਦਾਣਾ ਮੁਖ ਵਿੱਚ ਨਹੀਂ ਪਾਇਆ। ਚੰਦੂ ਆਇਆ ਤਿਆਰੀ ਕਰਕੇ, ਗਊ ਦਾ ਚਮੜਾ ਤਿਆਰ ਕਰਕੇ ਮੰਗਵਾ ਲਿਆ ਗਿਆ ਸੀਗਾ। ਜਿਸ ਸਮੇਂ ਉਸਨੇ ਇਹ ਹੁਕਮ ਚਾੜਨਾ ਸੀ, ਸੱਚੇ ਪਾਤਸ਼ਾਹ ਜੀ ਮਹਾਰਾਜ ਆਪਣੀ ਰਸਨਾ ਤੋਂ ਬੋਲੇ। ਮਹਾਰਾਜ ਕਹਿੰਦੇ, ਚੰਦੂ, ਸਾਡੀ ਇੱਛਾ ਹੈ ਇਸ਼ਨਾਨ ਕਰਨ ਦੀ। ਘੇਰਾ ਸਖਤ ਕਰ ਦਿੱਤਾ ਗਿਆ। ਭਾਈ ਸੰਤੋਖ ਸਿੰਘ ਜੀ ਨੇ ਲਿਖਿਆ ਹੈ, ਹਜ਼ੂਰ ਦੀਆਂ ਚਰਨਾਂ ਦੀਆਂ ਤੇ ਪਿੰਜਣੀਆਂ ਵਾਲੀਆਂ ਹੱਡੀਆਂ ਨਜ਼ਰ ਆਉਂਦੀਆਂ ਸੀ। ਸੱਚੇ ਪਾਤਸ਼ਾਹ ਜੀ ਮਹਾਰਾਜ ਭਾਈ ਪੁਰਾਣੇ ਦੇ ਮੋਢੇ ਦਾ ਆਸਰਾ ਲੈ ਕੇ ਉੱਠੇ ਗਰੀਬ ਨਵਾਜ਼। ਵੱਡੇ ਚਾਦਰੇ ਨਾਲ ਮਹਾਰਾਜ ਨੇ ਆਪਣਾ ਸਾਰਾ ਸਰੀਰ ਢੱਕ ਲਿਆ। ਹਜ਼ੂਰ ਜਦੋਂ ਉਸ ਹਵੇਲੀ ਵਿੱਚੋਂ ਬਾਹਰ ਆਏ ਹੈ ਤੇ ਲਾਹੌਰ ਦੇ ਸਿੱਖ ਆਪਣੇ ਘਰਾਂ ਦੀਆਂ ਛੱਤਾਂ ਤੇ ਚੜ੍ਹ ਚੜ੍ਹ ਕੇ ਵੇਖਣ ਲੱਗ ਪਏ। ਹਜ਼ੂਰ ਦੇ ਦਾਗਦੇ ਮਸਤਕ ਵੱਲ ਵੇਖਦੇ ਸਨ ਤੇ ਨੂਰੋ ਨੂਰ ਚਿਹਰਾ ਵੇਖ ਕਰਕੇ ਕਲੇਜੇ ਨੂੰ ਠੰਡ ਪੈਂਦੀ ਸੀ। ਪਰ ਜਦੋਂ ਹਜ਼ੂਰ ਦੇ ਚਰਨਾਂ ਵੱਲ ਤੱਕਦੇ ਸਨ ਤੇ ਚਰਨਾਂ ਤੋਂ ਵੇਖਣ ਤੋਂ ਪਤਾ ਲੱਗਦਾ ਸੀ ਕਿ ਮਹਾਰਾਜ ਦੇ ਸਰੀਰ ਤੇ ਕੀ ਕਸ਼ਟ ਢਾਇਆ ਗਿਆ ਹੈ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਰਾਵੀ ਦਰਿਆ ਦੇ ਕੰਢੇ ਤੇ ਆਏ ਹੈ। ਹਜ਼ੂਰ ਨੇ ਬਹੁਤ ਸਾਰਾ ਜਲ ਆਪਣੇ ਮੁਖ ਤੇ ਵਰਤਿਆ, ਚੂਲੇ ਕੀਤੇ। ਮਹਾਰਾਜ ਜੀ ਨੇ ਇਸ਼ਨਾਨ ਕੀਤਾ ਤੇ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਬਾਹਰ ਆਏ, ਚਾਦਰੇ ਦੀ ਸਤਿਗੁਰੂ ਜੀ ਨੇ ਫਿਰ ਬੁੱਕਲ ਮਾਰ ਲਈ।